ਨੌਂ ਸਤੰਬਰ ਦੋ ਹਜ਼ਾਰ ਪੱਚੀ ਸਵੇਰ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਪੰਜ ਵੱਜ ਕੇ ਪਚਵੰਜਾ ਮਿੰਟ ਹੋ ਚੁੱਕੇ ਹੈ। ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਸਾਰੀ ਅਪਡੇਟ ਦੇਵਾਂਗੇ, ਭਾਖੜਾ ਦਾ ਲੈਵਲ, ਪੌਂਗ ਡੈਮ ਦਾ ਲੈਵਲ, ਦਰਿਆ ਸਤਲੁਜ ਕਿੰਨਾ ਪਾਣੀ ਘਟਿਆ ਹੈ। ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ, ਤੁਹਾਡੇ ਇਲਾਕੇ ਦਾ ਕੀ ਹਾਲ ਹੈ। ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਾਣਕਾਰੀ ਕਰਨੀ ਸਾਰਿਆਂ ਦੇ ਨਾਲ ਸਾਂਝੀ ਸੌਖੀ ਹੋ ਜਾਵੇ। ਦਰਿਆ ਸਤਲੁਜ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਥੋੜ੍ਹੇ ਤੁਸੀਂ ਨਾਲ ਹੋਰ ਜੁੜ ਜਾਓ, ਫਿਰ ਜਾਣਕਾਰੀ ਸਾਂਝੀ ਕਰਦੇ ਹਾਂ। ਨੌਂ ਸਤੰਬਰ ਦੋ ਹਜ਼ਾਰ ਪੱਚੀ mehatpur ਤੋਂ ਜੋ jagraon ਦਰਿਆ ਸਤਲੁਜ ਦਾ ਪੁਲ ਜਾਂਦਾ ਹੈ, ਉਸ ਦੇ ਉੱਪਰ ਅਸੀਂ ਮੌਜੂਦ ਹਾਂ। ਦਰਿਆ ਸਤਲੁਜ ਦੀ ਸਾਰੀ ਅਪਡੇਟ ਦੇਵਾਂਗੇ, ਭਾਖੜਾ ਦਾ ਲੈਵਲ, ਪੌਂਗ ਡੈਮ ਦਾ ਲੈਵਲ ਸਾਰਾ ਦੱਸਾਂਗੇ। ਅੱਜ ਦੀ ਜੋ ਅਪਡੇਟ ਜ਼ਿਆਦਾ ਰਹੇਗੀ ਲੋਹੀਆਂ ਏਰੀਏ ਦੀ ਰਹੇਗੀ, ਜਿੱਥੇ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ। ਤਾਂ ਤੁਸੀਂ ਹੁਣ ਜੁੜਨੇ ਸ਼ੁਰੂ ਹੋ ਚੁੱਕੇ ਹੋ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਈਏ। ਇਹ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ, ਜਿਵੇਂ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਆਪਣੇ ਆਪ 'ਚ ਵੱਡੀ ਅਪਡੇਟ ਹੈ, ਪੰਜ ਫੁੱਟ ਘਟ ਚੁੱਕਿਆ। ਪਰ ਗੱਲ ਇਹ ਹੈ ਕਿ ਜਦੋਂ ਪਾਣੀ ਉਤਰਦਾ ਹੈ, ਖੋਰਾ ਬਹੁਤ ਜ਼ਿਆਦਾ ਲਾਉਂਦਾ ਹੈ। ਤਾਂ ਉਹੀ ਗੱਲ ਇੱਥੇ ਹੋਈ ਹੈ ਕਿ ਹੁਣ ਢਾਵਾਂ ਖੋਰਾ ਦਰਿਆ ਨੇ ਬਹੁਤ ਜ਼ਿਆਦਾ ਲਗਾ ਦਿੱਤਾ, ਪਰ ਆਪਣੇ ਆਪ 'ਚ ਪਾਣੀ ਤਾਂ ਅਜੇ ਵੀ ਤੇਜ਼ ਹੈ, ਥੋੜ੍ਹਾ ਨਹੀਂ ਮੰਨ ਸਕਦੇ, ਜਮਾਂ ਥੋੜ੍ਹਾ ਹੋ ਜਾਊਗਾ। ਪਾਣੀ ਦੇ ਦਰਿਆ ਦੇ ਜੋ ਕੰਢੇ ਹੁੰਦੇ ਆ ਉਸ ਤੋਂ ਅੰਦਰ ਚੱਲ ਰਿਹਾ, ਪਰ ਜਦੋਂ ਪਾਣੀ ਦਰਿਆ ਸਤਲੁਜ ਦਾ ਹੋਰ ਤਕਰੀਬਨ ਪੰਜ ਤੋਂ ਛੇ ਫੁੱਟ ਘੱਟ ਜਾਊਗਾ ਤਾਂ ਫਿਰ ਦਰਿਆ ਦੇ ਅੰਦਰ ਹੀ ਚੱਲਣਾ ਬਿਲਕੁਲ ਸ਼ੁਰੂ ਹੋ ਜਾਊਗਾ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਪੰਜ ਫੁੱਟ ਤੱਕ ਘਟਿਆ ਹੈ, ਦਰਿਆ ਦੇ ਕੰਢੇ ਦੇ ਹੁਣ ਅੰਦਰ ਚੱਲ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਜੋ ਦਰਿਆ ਦੇ ਕਿਨਾਰੇ ਆ ਬਾਹਰ ਸੀ ਤਕਰੀਬਨ, ਅੱਗੇ ਪਪੂਲਰ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਵੜਿਆ ਹੋਇਆ ਸੀ ਪਾਣੀ, ਬਹੁਤ ਜ਼ਿਆਦਾ ਸੀ। ਤਾਂ ਹੁਣ ਪਾਣੀ ਦਰਿਆ ਸਤਲੁਜ ਦਾ ਘਟ ਚੁੱਕਿਆ, ਵੱਡੀ ਰਾਹਤ ਮਿਲੀ ਹੈ, ਵੱਡੀ ਰਾਹਤ ਮਿਲੀ ਹੈ। ਪਰ ਦੂਜੇ ਪਾਸੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਸਪੀਡ ਤਾਂ ਅਜੇ ਵੀ ਤੇਜ਼ ਹੈ, ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਪਾਣੀ ਜਮਾਂ ਹੀ ਘਟ ਗਿਆ। ਹੁਣ ਅੱਗੇ ਤੱਕ ਨਜ਼ਰ ਮਾਰੋ, ਦੇਖੋ ਕਿ ਪਾਣੀ ਕਿੰਨਾ ਹੈ।
ਪਾਕਿਸਤਾਨ ਦੇ ਹਾਲਾਤ ਬੜੇ ਮਾੜੇ ਆ। ਜੋ ਇੱਥੋਂ ਦਾ ਪਾਣੀ ਸਾਰਾ ਹਰੀਕੇ ਹੈੱਡਵਰਕਸ ਤੋਂ ਅੱਗੇ ਜਾਂਦਾ, ਫਿਰ ਪਾਕਿਸਤਾਨ ਜਾਂਦਾ, ਤਾਂ ਪਾਕਿਸਤਾਨ ਦੇ ਹਾਲਾਤ ਬੜੇ ਮਾੜੇ ਆ। ਦਰਿਆ ਸਤਲੁਜ ਦੀ ਵੱਡੀ ਅਪਡੇਟ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ, ਵੱਡੀ ਰਾਹਤ ਮਿਲੀ ਹੈ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਨੇ। mehatpur ਤੋਂ ਜੋ jagraon ਰੋਡ ਜਾਂਦਾ, ਅਸੀਂ ਉਸ ਦੇ ਉੱਪਰ ਮੌਜੂਦ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਹੋਰ ਵੀ ਜਾਣਕਾਰੀ ਦੇਵਾਂਗੇ। ਇੱਕ ਹੋਰ ਗੱਲ ਦੱਸਿਓ ਕਿ ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋ ਔਰ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਹਾਡੇ ਏਰੀਏ ਦਾ ਕੀ ਹਾਲ ਹੈ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਹੈ। mehatpur ਤੋਂ ਜੋ jagraon ਰੋਡ ਜਾਂਦਾ, ਅਸੀਂ ਪੁਲ ਦੇ ਉੱਪਰ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਿਆ ਸਤਲੁਜ ਦੀਆਂ। ਪਾਣੀ ਚਾਹੇ ਪੰਜ ਫੁੱਟ ਘਟ ਗਿਆ, ਪਰ ਪਾਣੀ ਦੀ ਸਪੀਡ, ਪਾਣੀ ਦੀ ਰਫ਼ਤਾਰ ਤਾਂ ਅਜੇ ਵੀ ਤੇਜ਼ ਹੈ। ਮਾਨ ਸਰਕਾਰ ਨੇ ਇੱਕ ਬਿਆਨ ਜਾਰੀ ਕੀਤਾ ਕਿ ਮੁਆਵਜ਼ਾ ਵੀਹ ਹਜ਼ਾਰ ਰੁਪਏ ਤੱਕ ਕਿਸਾਨਾਂ ਨੂੰ ਮਿਲੇਗਾ, ਪਰ ਜ਼ਿਕਰਯੋਗ ਹੈ ਕਿ ਇਹ ਤੇਈ ਦੇ ਵਿੱਚ ਵੀ ਐਲਾਨ ਕੀਤਾ ਸੀ, ਪਰ ਸਿਰਫ ਐਲਾਨ ਤੱਕ ਹੀ ਰਹਿ ਗਿਆ, ਮੁਆਵਜ਼ਾ ਨਹੀਂ ਮਿਲਿਆ। ਜਿਸ ਦੀ ਖੇਤ ਉਸ ਦਾ ਰੇਤ ਐਲਾਨ ਕੀਤਾ, ਪਰ ਅਜੇ ਤਾਂ ਪਾਣੀ ਚੱਲ ਰਿਹਾ, ਕਿਸਾਨ ਚੱਕੂਗਾ ਕਿਸ ਤਰ੍ਹਾਂ? ਛੋਟੇ ਕਿਸਾਨਾਂ ਕੋਲ ਤਾਂ ਟਰੈਕਟਰ ਤੱਕ ਨਹੀਂ ਹੈ। ਹਾਲਾਤ ਉਹ ਵੀ ਕੋਈ ਤੇਲ ਦਾ ਪ੍ਰਬੰਧ ਜਾਂ ਹਾਲਾਤਾਂ ਹੜ੍ਹਾਂ ਨੇ ਹਾਲਾਤ ਹੀ ਇਸ ਤਰ੍ਹਾਂ ਕਰਤੇ ਹੈ ਕਿ ਕੋਲ ਕੁਛ ਬਚਿਆ ਹੀ ਨਹੀਂ। ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ 'ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਪੈਸੇ ਨਹੀਂ ਨਹੀਂ ਲੱਗਦੇ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ ਹੈ, ਪਰ ਪਾਣੀ ਦੀ ਸਪੀਡ ਅਜੇ ਵੀ ਤੇਜ਼ ਹੈ। ਪਰ ਦੇਖੋ ਕਿ ਇਹ ਪਾਣੀ ਦੀ ਸਪੀਡ ਜੇ ਤੇਜ਼ ਹੈ, ਪਰ ਜਦੋਂ ਦਰਿਆ ਦਾ ਪਾਣੀ ਇੱਥੇ ਚੱਲ ਰਿਹਾ ਸੀ ਤਾਂ ਉਦੋਂ ਇੱਦੋਂ ਵੀ ਜ਼ਿਆਦਾ ਤੇਜ਼ ਸੀ। ਕਮੈਂਟ ਜ਼ਰੂਰ ਕਰੀ ਜਾਇਓ, ਦੱਸੀ ਜਾਇਓ ਤੁਹਾਡਾ ਏਰੀਆ ਕਿੱਥੇ ਹੈ, ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡੇ ਏਰੀਆ ਦਾ ਕੀ ਹਾਲ ਹੈ। ਅਜੇਪਾਲ ਸਿੰਘ, ਹੈਲੋ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਤੇ ਜ਼ਰੂਰ ਦੱਸੀ ਜਾਇਓ ਕਿ ਤੁਹਾਡੇ ਇਲਾਕੇ, ਤੁਹਾਡੇ ਏਰੀਏ ਦਾ ਕੀ ਹਾਲ ਹੈ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਦਰਿਆ ਸਤਲੁਜ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਦਰਿਆ ਸਤਲੁਜ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। mehatpur ਤੋਂ ਜੋ jagraon ਰੋਡ ਜਾਂਦਾ, ਪੁਲ ਦੇ ਉੱਪਰ ਮੌਜੂਦ ਹਾਂ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਪੰਜ ਫੁੱਟ ਤੱਕ ਘਟ ਚੁੱਕਿਆ ਹੈ, ਪਰ ਪਾਣੀ ਦੀ ਸਪੀਡ ਅਜੇ ਵੀ ਤੇਜ਼ ਹੈ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ।
ਔਰ ਤੁਸੀਂ ਕਿਸ ਏਰੀਏ ਤੋਂ ਦੇਖ ਰਹੇ ਹੋ, ਤੁਹਾਡੇ ਏਰੀਏ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਪਾਣੀ ਨੇ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਕੀਤੇ ਹੈ? ਜੇਕਰ ਕਿਤੇ ਤੁਸੀਂ ਤਸਵੀਰ ਦਿਖਾਉਣਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਤੁਸੀਂ ਕਮੈਂਟ ਕਰੋ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਪੰਜ ਫੁੱਟ ਤੱਕ ਘਟ ਚੁੱਕਿਆ, ਪਰ ਪਾਣੀ ਅਜੇ ਵੀ ਤੇਜ਼ ਹੈ। ਪੰਜ ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ ਹੈ। ਭਾਖੜਾ ਦਾ ਲੈਵਲ ਵੀ ਘਟਿਆ, ਸੋਲਾਂ ਸੌ ਸਤੱਤਰ ਹੋ ਚੁੱਕਿਆ। ਇਹ ਵੀ ਵੱਡੀ ਅਪਡੇਟ ਹੈ ਕਿ ਭਾਖੜਾ ਦਾ ਲੈਵਲ ਵੀ ਘਟਿਆ। ਦੋ ਦਿਨ ਹੋ ਗਏ ਹਿਮਾਚਲ ਦੇ ਵਿੱਚ ਬਾਰਿਸ਼ ਨਹੀਂ ਪਈ, ਵੱਡੀ ਰਾਹਤ ਮਿਲੀ ਹੈ। ਪੋਂਗ ਡੈਮ ਦਾ ਵੀ ਲੈਵਲ ਘਟਿਆ। ਜੇਕਰ ਦਰਿਆ ਸਤਲੁਜ ਦੇ ਬਿਆਸ ਦੇ ਹਰੀਕੇ ਹੈੱਡ ਕੇ ਵਰਕਸ ਤੋਂ ਪਾਣੀ ਜੋ ਛੱਡਿਆ ਜਾਂਦਾ ਸੀ, ਫਿਰੋਜ਼ਪੁਰ ਫਾਜ਼ਿਲਕਾ ਜਾਂਦਾ ਸੀ, ਉਹ ਵੀ ਪਾਣੀ ਹੁਣ ਘਟ ਚੁੱਕਿਆ। ਪਾਣੀ ਉਹਨਾਂ ਇਲਾਕਿਆਂ 'ਚ ਹੁਣ ਸੁੱਕਣਾ ਸ਼ੁਰੂ ਹੋ ਚੁੱਕਿਆ, ਮਤਲਬ ਵੀ ਘਟਣਾ ਸ਼ੁਰੂ ਹੋ ਚੁੱਕਿਆ, ਸੋਰੀ ਘਟਣਾ ਸ਼ੁਰੂ ਹੋ ਚੁੱਕਿਆ, ਸੁੱਕਣਾ ਤਾਂ ਨਹੀਂ ਅਜੇ, ਘਟਣਾ ਸ਼ੁਰੂ ਹੋ ਚੁੱਕਿਆ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ। ਉੱਥੇ ਪਾਣੀ ਬਹੁਤ ਜ਼ਿਆਦਾ ਸੀ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਸੀ ਪੰਜ ਫੁੱਟ ਤੱਕ ਘਟਿਆ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ, ਬਿਲਕੁਲ ਫ੍ਰੀ ਹੁੰਦੀ ਹੈ। ਕਿਉਂਕਿ ਇਸ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਸਕੀਏ। ਪੰਜ ਪੰਜ ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਇਹ ਜਾਣਕਾਰੀ ਅੱਗੇ ਤੋਂ ਅੱਗੇ ਜ਼ਰੂਰ ਪਹੁੰਚਾ ਦਿਓ। ਇਹ ਤਸਵੀਰਾਂ ਦੇਖ ਸਕਦੇ ਹੋ। ਹੁਣ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਣਾ ਕਿ ਸਾਹਮਣੇ ਤੁਹਾਨੂੰ ਇਹ ਜੋ ਲੱਗਦਾ ਹੋਊਗਾ ਕਿ ਰੇਤਾ ਨੇ, ਰੇਤਾ ਨਹੀਂ, ਦਰਖਤ ਹੈ ਸਾਰੇ ਦਰਿਆ ਦੇ ਵਿੱਚ। ਕਿੱਦਾਂ ਜ਼ਿਆਦਾ ਪਪੂਲਰਾਂ ਦੀ ਖੇਤੀ ਸੀ, ਪਪੂਲਰਾਂ ਦੇ ਜੋ ਰੁੜ ਰੁੜ ਕੇ ਆਇਆ ਉਹ ਇਸ ਵਿੱਚ ਬਹੁਤ ਜ਼ਿਆਦਾ ਹੈ। ਇੱਕ ਸੌ ਚੌਵੀ ਜਿਹੜੇ ਨਾਲ ਜੁੜ ਚੁੱਕੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ, ਵੱਡੀ ਰਾਹਤ ਜ਼ਰੂਰ ਮਿਲੀ ਹੈ। ਆਹ ਦੇਖ ਲਓ, ਇਹ ਪਪੂਲਰ ਹੈ ਜੋ ਸਾਹਮਣੇ ਰੁੜਿਆ ਜਾ ਰਿਹਾ। ਇਸ ਤਰ੍ਹਾਂ ਬਹੁਤ ਜ਼ਿਆਦਾ ਪਪੂਲਰ ਦਰਿਆ ਦੇ ਵਿੱਚ ਰੁੜ ਕੇ ਆਏ ਹੈ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟਿਆ ਹੈ। ਭਾਖੜਾ ਦਾ ਲੈਵਲ ਵੀ ਘਟਿਆ, ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਹੁਣ ਹਿਮਾਚਲ 'ਚ ਬਾਰਿਸ਼ ਨਹੀਂ ਹੋ ਰਹੀ ਤੇ ਬਾਰਿਸ਼ ਦਾ ਵੱਡੀ ਰਾਹਤ ਮਿਲੀ ਹੈ ਕਿ ਪਾਣੀ ਦਰਿਆ ਦੇ ਵਿੱਚ ਘਟਣਾ ਸ਼ੁਰੂ ਹੋ ਚੁੱਕਿਆ ਹੈ। ਪਰਮਾਤਮਾ ਸੁੱਖ ਰੱਖੇ ਕਿ ਅੱਗੇ ਬਾਰਿਸ਼ ਨਾ ਹੋਵੇ। ਨੈੱਟ 'ਤੇ ਤਾਂ ਬਾਰਿਸ਼ ਨਹੀਂ ਹੈ, ਪਰ ਪਰਮਾਤਮਾ ਨੈੱਟ 'ਤੇ ਨਹੀਂ ਚੱਲਦਾ। ਜਦੋਂ ਪਾਣੀ ਆਉਣਾ, ਜਦੋਂ ਬਾਰਿਸ਼ ਹੋਣੀ ਹੁੰਦੀ ਉਦੋਂ ਹੋ ਹੀ ਜਾਂਦੀ ਹੈ। ਕੱਲ੍ਹ ਵੀ ਥੋੜ੍ਹੀ ਬਾਰਿਸ਼ ਹੋਈ ਹੈ, ਪਰ ਹਿਮਾਚਲ ਦੇ ਵਿੱਚ ਬਹੁਤ ਵੱਡਾ ਬਚਾਅ ਹੈ। ਤਸਵੀਰਾਂ ਦਰਿਆ ਸਤਲੁਜ ਦੇ ਸਾਂਝੀ ਕਰ ਰਹੇ ਹਾਂ। मोहित मोहम्मद रियासत, अल्लाह से दुआ करता हूँ भाई जल्दी पानी कम हो जाए। ਭਾਈ ਧੰਨਵਾਦ, ਤੁਸੀਂ ਕਮੈਂਟ ਕੀਤਾ। ਤੁਸੀਂ ਕਿਸ ਥਾਂ ਤੋਂ ਜੁੜੇ ਹੋ?
ਮੁਹੰਮਦ ਰਿਆਸਤ, ਮੈਂ ਤਾਂ ਇਹੀ ਪੜ੍ਹ ਰਿਹਾ ਹਾਂ। ਤਾਂ ਕਿਸ ਜਗ੍ਹਾ ਤੋਂ ਨਾਲ ਸਾਡੇ ਨਾਲ ਜੁੜੇ ਹੋ, ਉਹ ਕਮੈਂਟ 'ਚ ਜ਼ਰੂਰ ਦੱਸ ਦਿਓ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਉਹ ਵੀ ਜ਼ਰੂਰ ਦੱਸ ਦਿਓ। ਇਹ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਦਰਿਆ ਸਤਲੁਜ ਨੇ ਇੰਨਾ ਖਤਰਨਾਕ ਰੂਪ ਸੀ, ਬਹੁਤ ਸਾਰੇ ਇਸ ਵਹਿਣ ਦੇ ਵਿੱਚ ਵਹਿ ਗਏ, ਪਰਿਵਾਰ ਉੱਜੜ ਗਏ। ਵੀਰੋ, ਬੜਾ ਦਰਦ ਹੁੰਦਾ ਹੈ ਉਦੋਂ ਜਦੋਂ ਕਿਸੇ ਦੇ ਬੱਚੇ ਰੁੜ ਗਏ ਦਰਿਆ ਦੇ ਵਿੱਚ, ਬਜ਼ੁਰਗ ਰੁੜ ਗਏ, ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ। ਬੜਾ ਦਰਦਨਾਕ ਤਸਵੀਰਾਂ ਸੀ ਅੱਜ ਤੋਂ ਦਸ ਦਿਨ ਪਹਿਲਾਂ। ਤਾਂ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ, ਪਰ ਪਾਣੀ ਤੇਜ਼ ਹੈ, ਕਿਉਂਕਿ ਪਾਣੀ ਦਾ ਵਹਾਅ ਅਜੇ ਵੀ ਤੇਜ਼ ਹੈ, ਕਿਉਂਕਿ ਪਾਣੀ ਦਾ ਵੱਡਾ ਦਾਇਰਾ ਹੋ ਚੁੱਕਿਆ ਹੈ। ਦਰਿਆ ਪਹਿਲਾਂ ਜੋ ਘੇਰਾ ਸੀ ਛੋਟਾ ਸੀ, ਪਰ ਜਦੋਂ ਦਰਿਆ 'ਚ ਢਾਹ ਲੱਗੀ, ਹੁਣ ਦਰਿਆ ਦਾ ਘੇਰਾ ਤੁਸੀਂ ਇਸ ਥਾਂ 'ਤੇ ਇੱਧਰੋਂ ਦਰਿਆ ਚੱਲਦਾ ਸੀ, ਜੋ ਸਾਹਮਣੇ ਤਸਵੀਰ ਦੇਖ ਸਕਦੇ ਹੋ, ਤੇ ਹੁਣ ਇੱਧਰ ਤੱਕ ਚੱਲ ਰਿਹਾ। ਖੋਰਾ ਦਰਿਆ ਨੇ ਲਾ ਲਾ ਕੇ ਦਰਿਆ ਨੇ ਆਪਣਾ ਵਿਸ਼ਾਲ ਘੇਰਾ ਕਰ ਲਿਆ ਵੱਡਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਪੰਜ ਫੁੱਟ ਤੱਕ ਘਟਿਆ, ਭਾਖੜਾ ਦਾ ਲੈਵਲ ਵੀ ਘਟਿਆ, ਸੋਲਾਂ ਸੌ ਸਤੱਤਰ ਹੋ ਚੁੱਕਿਆ। ਪੋਂਗ ਡੈਮ ਦਾ ਲੈਵਲ ਹੁਣ ਘਟ ਗਿਆ, ਘੱਗਰ ਉਫਾਨ 'ਤੇ ਸੀ, ਉਹ ਵੀ ਪਾਣੀ ਘਟ ਗਿਆ। ਪੰਜਾਬ ਦੇ ਵਿੱਚ ਰਾਹਤ ਜ਼ਰੂਰ ਮਿਲੀ ਹੈ, ਪਰ ਵੀਰੋ ਜੋ ਸੇਵਾ ਕਰਦੇ ਆ, ਬੜੀ ਵੱਡੀ ਸੇਵਾ ਹੋ ਰਹੀ ਹੈ। ਤੇ ਰਾਸ਼ਨ ਲੈ ਕੇ ਨਾ ਜਾਓ, ਕਿੱਥੇ ਵੀ ਜਾਂਦੇ ਹੋ ਰਾਸ਼ਨ ਲੈ ਕੇ ਨਾ ਜਾਓ, ਕਿਉਂਕਿ ਰਾਸ਼ਨ ਦੀ ਹੁਣ ਕਿਤੇ ਵੀ ਲੋੜ ਨਹੀਂ ਹੈ। ਜਦੋਂ ਪਾਣੀ ਸੁੱਕ ਜੂਗਾ ਉਦੋਂ ਜਾਇਓ, ਟਰੈਕਟਰ ਲੈ ਕੇ ਜਾਇਓ, ਉੱਥੇ ਕਣਕ ਲਈ ਟਰੈਕਟਰ ਲੈ ਕੇ ਜਾਇਓ। ਅਨੀਤਾ ਰਾਣੀ ਦੁਰਗ, ਰਾਧੇ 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 ਜੀ, ਰਾਧੇ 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 ਜੀ। ਕੁਲਦੀਪ ਸਿੰਘ ਨੇ ਕਮੈਂਟ ਕੀਤਾ ਹੈ। ਹਾਂਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਲਾਈਵ ਵੀਡੀਓ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਜ਼ਿਲ੍ਹਾ ਜਲੰਧਰ। ਦੂਜੇ ਪਾਸੇ ਜੇਕਰ ਤੁਸੀਂ jagraon ਹੋ, jagraon ਤੋਂ ਸਿੱਧਵਾਂ ਬੇਟ ਆਉਂਦੇ ਹੋ ਤਾਂ ਫਿਰ ਇਹ ਦਰਿਆ ਦਾ ਪੁਲ ਆ ਜਾਂਦਾ। ਜੇਕਰ ਤੁਸੀਂ ਲੁਧਿਆਣੇ ਹੋ, ਫਿਰ ਤੁਸੀਂ ਸਿੱਧਵਾਂ ਬੇਟ ਆਉਂਦੇ ਹੋ ਤਾਂ ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆ ਜਾਂਦਾ। ਤਾਂ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਸੀਂ ਹਮੇਸ਼ਾ ਦਰਿਆ ਸਤਲੁਜ ਅਤੇ ਹੋਰ ਕਈ ਅਪਡੇਟਾਂ ਲੈ ਕੇ ਹਾਜ਼ਰ ਹੁੰਦੇ ਹਾਂ, ਜੇ ਸਿਆਸਤ ਦੇ ਨਾਲ ਜੁੜੀ ਹੋਵੇ ਜਾਂ ਕੋਈ ਹੋਰ ਹੋਵੇ। ਇਹ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਪੰਜ ਫੁੱਟ ਤੱਕ ਘਟ ਗਿਆ। ਆਪਣੇ ਆਪ 'ਚ ਵੱਡੀ ਤਸਵੀਰ ਹੈ ਇਹ। ਅਸੀਂ ਦਰਿਆ ਸਤਲੁਜ ਦੀ ਪੁਲ ਦੇ ਉੱਪਰ ਮੌਜੂਦ ਹਾਂ। ਘੇਰਾ ਬਹੁਤ ਵਿਸ਼ਾਲ ਹੋ ਚੁੱਕਿਆ ਦਰਿਆ ਸਤਲੁਜ ਦਾ। ਲਾਈਵ ਤਸਵੀਰਾਂ ਨੌ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਤੱਕ, ਕਿਉਂਕਿ ਜਾਣਕਾਰੀ ਅੱਗੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ।
ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਰਿਆ ਸਤਲੁਜ ਦੀ ਤੁਸੀਂ ਲਾਈਵ ਅਪਡੇਟ ਦੇਖ ਰਹੇ ਹੋ। ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ, ਪਰ ਪਾਣੀ ਅਜੇ ਵੀ ਇੱਕ ਵਿਸ਼ਾਲ ਘੇਰਾ ਹੈ ਬਹੁਤ ਜ਼ਿਆਦਾ। ਜਦੋਂ ਹੋਰ ਚਾਰ ਪੰਜ ਫੁੱਟ ਘਟ ਗਿਆ ਤਾਂ ਫਿਰ ਕਹਿ ਸਕਦੇ ਹਾਂ ਕਿ ਪਾਣੀ ਬਹੁਤ ਜ਼ਿਆਦਾ ਘਟ ਗਿਆ, ਪਰ ਰਾਹਤ ਜ਼ਰੂਰ ਮਿਲੀ ਹੈ। ਕਿੰਨਾ ਪਾਣੀ ਘਟਿਆ, ਇੰਨੇ ਪਾਣੀ ਨਾਲ ਰਾਹਤ ਜ਼ਰੂਰ ਮਿਲੀ ਹੈ, ਪਰ ਝੋਨਿਆਂ ਦੇ ਹਾਲਾਤ ਬੜੇ ਮਾੜੇ ਹੋ ਗਏ ਵੀਰੋ। ਝੋਨੇ ਲਗਭਗ ਖਤਮ ਹੋ ਚੁੱਕੇ ਆ, ਝੋਨਿਆਂ ਦੇ ਪੱਲੇ ਕੱਖ ਨਹੀਂ ਰਿਹਾ। ਮਾਨ ਸਰਕਾਰ ਨੇ ਕਿਹਾ ਕਿ ਵੀਹ ਹਜ਼ਾਰ ਰੁਪਈਆ ਮਿਲੂਗਾ ਪਰ ਏਕੜ, ਪਰ ਵੀਹ ਹਜ਼ਾਰ ਨਾਲ ਕੁਛ ਬਣਦਾ ਨਹੀਂ। ਕਿਤੇ ਐਲਾਨ ਐਲਾਨ ਤੱਕ ਸੀਮਿਤ ਨਾ ਰਹਿ ਜਾਏ। ਜਦੋਂ ਪਿਛਲੀ ਵਾਰ ਐਲਾਨ ਕੀਤਾ ਸੀ ਪੰਦਰਾਂ ਹਜ਼ਾਰ ਦਾ ਤੇਈ ਦੇ ਵਿੱਚ, ਤੇ ਉਹ ਪੰਦਰਾਂ ਹਜ਼ਾਰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਬਹੁਤ ਸਾਰੇ ਕਿਸਾਨ ਹੈ, ਅੱਜ ਉਹ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ। ਮਾਨ ਸਰਕਾਰ ਨੇ ਕਿਹਾ ਸੀ ਕਿ ਵੀਹ ਹਜ਼ਾਰ ਰੁਪਈਆ ਮਿਲੂਗਾ, ਕੱਲ੍ਹ ਐਲਾਨ ਕੀਤਾ, ਪਰ ਐਲਾਨ ਐਲਾਨ ਤੱਕ ਹੀ ਸੀਮਿਤ ਨਾ ਰਹਿ ਜੇ। भैया, आपको चैनल को मैंने सब्सक्राइब कर लिया है और शेयर भी कर दिया है। अनीता रानी दुर्गा, हाँ जी, धन्यवाद जी आपका। ਭਾਈ ਜੀ, ਕੀ ਹਾਲ ਨੇ? ਠੀਕ ਹੈ। ਬੋਬੀ ਮਹਿਤਾ, ਠੀਕ ਹੈ ਵੀਰ ਜੀ। ਬੋਬੀ ਮਹਿਤਾ ਨੇ ਕਮੈਂਟ ਕੀਤਾ ਹੈ। ਠੀਕ ਹੈ ਵੀਰ ਜੀ, ਕਿੱਥੋਂ ਸਾਡੇ ਨਾਲ ਜੁੜੇ ਹੋ ਇਹ ਜ਼ਰੂਰ ਦੱਸੀ ਜਾਇਓ, ਔਰ ਤੁਹਾਡੇ ਇਲਾਕੇ ਦਾ ਕੀ ਹਾਲ ਹੈ ਇਹ ਵੀ ਜ਼ਰੂਰ ਦੱਸੀ ਜਾਇਓ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ, ਦਰਿਆ ਸਤਲੁਜ ਦੇ ਪੁਲ ਦੇ ਉੱਪਰ ਮੌਜੂਦ ਆ, ਔਰ ਤਸਵੀਰਾਂ ਸਿੱਧੀਆਂ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ। ਕੱਲ੍ਹ ਵੀ ਪੰਜ ਫੁੱਟ ਸੀ, ਹਾਂ, ਕੱਲ੍ਹ ਤੇ ਜਿੰਨਾ ਪਾਣੀ ਚੱਲ ਰਿਹਾ ਉਹ ਕੱਲ੍ਹ ਤੋਂ ਫਿਰ ਜ਼ਿਆਦਾ ਨਹੀਂ ਘਟਿਆ। ਹਾਂਜੀ ਵੀਰ ਜੀ, ਪਾਣੀ ਘਟ ਗਿਆ। ਬੋਬੀ ਵੀਰ ਜੀ, ਬੋਬੀ ਮਹਿਤਾ ਨੇ ਬਰਨਾਲੇ ਤੋਂ ਕਮੈਂਟ ਕੀਤਾ। ਹਾਂਜੀ, ਬਰਨਾਲੇ ਤੋਂ ਬੋਬੀ ਵੀਰ ਜੀ, ਦਰਿਆ ਸਤਲੁਜ ਦਾ ਜਲ ਪੱਧਰ ਘਟਿਆ, ਪੰਜ ਫੁੱਟ ਤੱਕ ਘਟ ਚੁੱਕਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਸ ਥਾਂ ਤੇ ਪਾਣੀ ਜ਼ਿਆਦਾ ਹੈ, ਪਰ ਦਰਿਆ ਹੁਣ ਕਿਨਾਰਿਆਂ ਦੇ ਅੰਦਰ ਹੀ ਚੱਲ ਰਿਹਾ, ਬਾਹਰ ਨਹੀਂ ਹੈ। ਵਿਸ਼ਾਲ ਵੱਡਾ ਘੇਰਾ ਹੈ। ਸਤਲੁਜ ਦਰਿਆ ਸਭ ਤੋਂ ਵੱਡਾ ਹੈ। ਬਿਆਸ, ਰਾਵੀ, ਚਨਾਬ, ਜਿਹਲਮ ਸਾਰਿਆਂ ਤੋਂ ਦਰਿਆ ਸਤਲੁਜ ਵੱਡਾ ਹੈ। ਔਰ ਫਿਰ ਉਫਾਨ ਤੇ ਜਦੋਂ ਆਉਂਦਾ ਤਾਂ ਕਹਿਰ ਬਹੁਤ ਜ਼ਿਆਦਾ ਹੁੰਦਾ ਵੀਰੇ। ਉੱਨੀ ਦੇ ਵਿੱਚ ਬਹੁਤ ਜ਼ਿਆਦਾ ਕਹਿਰ ਸੀ, ਤੇਈ ਦੇ ਵਿੱਚ ਸੀ ਤੇ ਪੱਚੀ ਦੇ ਵਿੱਚ ਬੰਨਾਂ ਦੇ ਹਾਲਾਤ ਤਰਸਯੋਗ ਨੇ। ਹੁਣ ਹੁਣ ਪਾਣੀ ਜਿੱਦਾਂ ਘਟ ਗਿਆ, ਹੁਣ ਸਰਕਾਰ ਨੂੰ ਬੰਨਾਂ ਦੇ ਹਾਲਾਤ ਸੁਧਾਰਨੇ ਚਾਹੀਦੇ ਆ। ਜੇਕਰ ਸਰਕਾਰ ਲੋਕ ਹਿਤੈਸ਼ੀ ਹੈ, ਲੋਕਾਂ ਦਾ ਮਾਨ ਸਰਕਾਰ ਕਹਿੰਦੀ ਸੀ ਕਿ ਅਸੀਂ ਲੋਕਾਂ ਦੀ ਸਰਕਾਰ ਆ। ਤੀਜੀ ਧਿਰ ਨੂੰ ਲੋਕਾਂ ਨੇ ਚੁਣਿਆ, ਸ਼ਾਇਦ ਪਹਿਲਾਂ ਤੋਂ ਦੁਖੀ ਹੋਣਗੇ ਤਾਂ ਕਰਕੇ ਵੋਟਾਂ ਪਾ ਕੇ, ਤਾਂ ਹੁਣ ਸਰਕਾਰ ਨੂੰ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇੱਦਾਂ ਨਾ ਹਰੇਕ ਸਾਲ ਬਾਅਦ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦੇ ਦਸ ਕਿੱਲੇ ਸੀ ਝੋਨਾ, ਦਸ ਲੱਖ ਰੁਪਏ ਦਾ ਨੁਕਸਾਨ ਵੱਡੇ ਪੱਧਰ 'ਤੇ ਹੋਇਆ, ਔਰ ਉਸ ਤੋਂ ਵੀ ਜ਼ਿਆਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹੀ ਦਰਿਆ ਦੇ ਵਿੱਚ ਰੁੜ ਗਏ। ਬੜੀਆਂ ਤਸਵੀਰਾਂ ਨੇ, ਬੜੀਆਂ ਦਰਦਨਾਕ ਤਸਵੀਰਾਂ ਨੇ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਰੁੜ ਗਏ।
ਅਨੀਤਾ ਚੰਡੀਗੜ੍ਹ ਸੇ, ਹਾਂਜੀ ਧੰਨਵਾਦ ਜੀ ਤੁਹਾਡਾ। ਹਾਂਜੀ ਬਾਬੂ ਵੀਰ, ਸਰਕਾਰ ਨੇ ਹੁਣ ਸਰਕਾਰ ਕਹਿੰਦੀ ਕਿ ਵੀਹ ਹਜ਼ਾਰ ਰੁਪਈਆ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਵੀਹ ਹਜ਼ਾਰ ਰੁਪਏ ਦਾ ਐਲਾਨ ਤਾਂ ਤੇਈ ਦੇ ਵਿੱਚ ਵੀ ਕੀਤਾ ਸੀ। ਲੋਕਾਂ ਨੂੰ ਤਾਂ ਉਦੋਂ ਦਾ ਮੁਆਵਜ਼ਾ ਪੰਦਰਾਂ ਹਜ਼ਾਰ ਕਿਹਾ ਸੀ, ਪੰਦਰਾਂ ਹਜ਼ਾਰ ਵੀ ਨਹੀਂ ਮਿਲਿਆ। ਤਾਂ ਐਲਾਨ ਐਲਾਨ ਤੱਕ ਹੀ ਨਾ ਸੀਮਿਤ ਰਹਿ ਜੇ, ਇਹ ਨਹੀਂ ਹੋਣਾ ਚਾਹੀਦਾ। ਹਾਂ, ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ, ਵੀਹ ਹਜ਼ਾਰ ਰੁਪਏ ਘੱਟ ਹੈ ਪਰ ਰਾਹਤ ਜ਼ਰੂਰ ਮਿਲੂਗੀ। ਫਿਰ ਸਰਕਾਰ ਨੇ ਕਿਹਾ ਜਿਸ ਦੀ ਖੇਤ ਉਸ ਦੀ ਰੇਤ, ਪਾਣੀ ਅਜੇ ਚੱਲ ਰਿਹਾ, ਵੱਡੀਆਂ ਵੱਡੀਆਂ ਪੋਪਲਨ ਆਪ ਤਾਂ ਪੋਪਲਨ ਲੈ ਕੇ ਜੇਸੀਬੀਆਂ ਲੈ ਕੇ ਰੇਤਾ ਪੱਟਦੇ ਆ, ਜਾਂ ਤਾਂ ਫਿਰ ਸਰਕਾਰ ਇੱਕ ਮੁਹੱਈਆ ਕਰਵਾ ਦੇਵੇ ਕਿ ਆ ਵੀਹ ਏਕੜ ਹੈ ਭਾਈ ਅਤੇ ਇਹਦੇ ਵਿੱਚ ਆ ਕਿਸਾਨ ਦਸ ਕਿਸਾਨਾਂ ਨੂੰ ਇੱਕ ਜੇਸੀਬੀ ਦੇ ਤੀ, ਰੇਤਾ ਪੱਟ ਕੇ ਵੇਚੋ। ਉਹ ਕਿਸਾਨ ਰੇਤਾ ਪੱਟੇਗਾ ਕਿੱਦਾਂ? ਉਹ ਟਰਾਲੀ ਕੇ ਛੋਟੇ ਕਿਸਾਨਾਂ ਕੋਲ ਟਰਾਲੀਆਂ ਨਹੀਂ ਹੈ, ਭਰੂਗਾ ਕਿੱਦਾਂ, ਕਿਸ ਤਰ੍ਹਾਂ ਲੈ ਕੇ ਜਾਊਗਾ? ਇਹ ਐਲਾਨ ਐਲਾਨ ਤੱਕ ਸੀਮਿਤ ਰਹਿ ਜਾਣਾ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਛੇ ਵੱਜ ਕੇ ਗਿਆਰਾਂ ਮਿੰਟ ਹੋ ਚੁੱਕੇ ਆ, ਨੌ ਸਤੰਬਰ ਦੋ ਹਜ਼ਾਰ ਪੱਚੀ ਹੈ। ਦਰਿਆ ਸਤਲੁਜ ਦੇ ਅਸੀਂ ਪੁਲ ਦੇ ਉੱਪਰ ਮੌਜੂਦ ਹਾਂ ਜੋ mehatpur ਤੋਂ jagraon ਰੋਡ ਜਾਂਦਾ ਹੈ। ਹੁਣ ਅੱਗੇ ਤੁਸੀਂ ਆਹ ਦੇਖ ਲਓ, ਆਹ ਹਾਲਾਤ ਕੀ ਬਣੇ ਹੋਏ ਆ, ਆਹ ਸਾਹਮਣੇ ਦੇਖੋ। ਇਹ ਤਸਵੀਰ ਤੁਹਾਨੂੰ ਦਿਖਾਉਣਾ ਕਿ ਆਹ ਦੇਖੋ, ਆਹ ਵਾਲੇ ਜੋ ਪਏ ਕੋਈ ਰੇਤਾ ਨਹੀਂ ਪਿਆ ਹੋਇਆ, ਇਹ ਜੋ ਦਰਿਆ ਦੇ ਵਿੱਚ ਦਰਖਤ ਰੁੜ ਕੇ ਆਇਆ ਉਹ ਪਏ ਸਾਰੇ। ਅੱਗੇ ਤੱਕ ਤਸਵੀਰ ਹੈ, ਤੁਸੀਂ ਦੇਖ ਲਓ ਕਿੰਨੇ ਪਪੂਲਰ ਜੇਕਰ ਚਾਰ ਸਾਲ ਬਾਅਦ ਪੱਟੇ ਜਾਣ ਤਾਂ ਉਸ ਦੀ ਕੀਮਤ ਕਿੱਲੇ ਦੀ ਅੱਠ ਲੱਖ ਰੁਪਈਆ ਹੁੰਦੀ ਹੈ। ਤਾਂ ਹੁਣ ਪਪੂਲਰ ਕਿਹੜੇ ਰੁੜ ਗਏ, ਅੱਠ ਅੱਠ ਲੱਖ ਕਿੱਲੇ ਦਾ ਨੁਕਸਾਨ ਹੋਇਆ, ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ, ਕੁਝ ਨਹੀਂ ਬਣ ਸਕਦਾ। ਤਾਂ ਸਰਕਾਰ ਨੂੰ ਇੱਕ ਐਲਾਨ ਹੋਰ ਫਿਰ ਕਰ ਦੇਣਾ ਚਾਹੀਦਾ ਵੀ ਜਿਹਨਾਂ ਨੇ ਜ਼ਮੀਨਾਂ ਡਿੱਗ ਗਈਆਂ ਉਹਨਾਂ ਨੂੰ ਕੋਈ ਚਾਰ ਚਾਰ ਲੱਖ ਮਿਲੂਗਾ, ਕੋਈ ਰਾਹਤ ਮਿਲ ਜਾਊ, ਪਰ ਐਲਾਨ ਐਲਾਨ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ। ਹੁਣ ਦੇਖੋ, ਜੇਕਰ ਸਰਕਾਰ ਨੇ ਐਲਾਨ ਕਰਤਾ, ਐਲਾਨ ਬਾਅਦ 'ਚ ਵੀ ਕਰ ਸਕਦੇ ਸੀ, ਪਹਿਲਾਂ ਮੁਆਵਜ਼ੇ ਦੇ ਦੇ, ਹਾਂ ਭਾਈ ਅਸੀਂ ਇੰਨੇ ਪੈਸੇ ਵੰਡਤੇ ਆ ਅਤੇ ਹੁਣ ਤੁਸੀਂ ਆਹ ਐਲਾਨ ਅਸੀਂ ਕੀਤਾ ਬਾਅਦ ਦੇ ਵਿੱਚ। ਪਹਿਲਾਂ ਐਲਾਨ ਕਰਨੇ ਸਰਕਾਰਾਂ ਲਈ ਬੜੇ ਜ਼ਰੂਰੀ ਹੁੰਦੇ ਆ। ਵੀਰ ਜੀ, ਆਪਣਾ ਚੈਨਲ ਮੋਨੋਟਾਈਜ਼ ਹੈ, ਪਰ ਕੋਈ ਪੈਸੇ ਆਪਾਂ ਨੂੰ ਜ਼ਿਆਦਾ ਨਹੀਂ ਆਉਂਦੇ, ਲਾਈਵ ਦੇ ਪੈਸੇ ਨਹੀਂ ਆਉਂਦੇ ਗੇ। ਮੇਰਾ ਜਿਹੜੀ ਕੱਲ੍ਹ ਦਾ ਪੰਜਾਹ ਪੰਜਾਹ ਕੁ ਰੁਪਏ ਆਏ ਹੋਣਗੇ, ਪਰ ਯਕੀਨ ਮੰਨਿਓ, ਵਿਸ਼ਵਾਸ ਕਰਿਓ ਕਿ ਆਪਣੇ ਕੋਲ ਕਿੰਨੀ ਕੁ ਆਪਣੀ ਔਕਾਤ ਹੈ, ਮਦਦ ਆਪਾਂ ਜ਼ਰੂਰ ਕਰ ਰਹੇ ਹਾਂ ਹੜ੍ਹ ਪੀੜਤਾਂ ਦੀ।
ਕਿੰਨੀ ਕੁ ਮੇਰੀ ਔਕਾਤ ਹੈ, ਉਹਨਾਂ ਕੁ ਮੈਂ ਕੋਈ ਜਾ ਉਹਨਾਂ ਕੁ ਮੈਂ ਜ਼ਰੂਰ ਕਰ ਰਿਹਾ। ਕੋਈ ਮੈਂ ਜ਼ਿਆਦਾ ਨਹੀਂ ਕਹਿ ਸਕਦਾ ਕਿ ਬੜਾ ਕੁਛ ਕਰਤਾ, ਜਿੰਨੀ ਕੁ ਮੇਰੀ ਹੈਸੀਅਤ ਹੈ ਮੈਂ ਉਹਨਾਂ ਕੁ ਮੈਂ ਵੀ ਕਰ ਰਿਹਾ ਵਾਂ। ਹੁਣ ਆਹ ਸਾਹਮਣੇ ਦੇਖੋ, ਦਰਿਆ 'ਚ ਹੋਰ ਪਪੂਲਰ ਰੁੜ ਕੇ ਜਾ ਰਿਹਾ। ਆਹ ਵਾਲਾ ਇਹ ਦਿਖਾਉਂਦੇ ਆ, ਆਹ ਵਾਲਾ ਪਪੂਲਰ ਰੁੜ ਕੇ ਆ ਰਿਹਾ। ਜਦੋਂ ਵੱਡਾ ਹੋ ਜਾਣਾ ਸੀ, ਇਸ ਦੀ ਕੀਮਤ ਦੋ ਹਜ਼ਾਰ ਰੁਪਈਆ ਹੋਣੀ ਸੀ, ਤਾਂ ਹੁਣ ਇਹ ਰੁੜ ਗਿਆ ਦਰਿਆ 'ਚ, ਹੁਣ ਇਹਦਾ ਕੀ ਬਣਨਾ? ਅੱਗੇ ਜਾ ਕੇ ਕਿਤੇ ਨਾ ਕਿਤੇ ਲੱਗ ਜੂਗਾ ਇਹ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਪਾਣੀ। ਪਾਣੀ ਅਜੇ ਵੀ ਦੇਖ ਸਕਦੇ ਵਿਸ਼ਾਲ ਘੇਰਾ ਹੈ, ਪਰ ਇੱਕ ਗੱਲ ਮਨ ਦੇ ਦਿਮਾਗ 'ਚ ਆਉਂਦੀ ਹੈ ਕਿ ਦੇਖੋ ਕਿਹੜੇ ਨਵੇਂ ਲੋਕ ਆ ਕੇ ਦੇਖਦੇ ਕਿ ਪਾਣੀ ਬੜਾ ਜ਼ਿਆਦਾ ਹੈ, ਪਰ ਵੀਰੋ ਪਾਣੀ ਤਾਂ ਇਦੋਂ ਵੀ ਜ਼ਿਆਦਾ ਪਹਿਲਾਂ ਉਫਾਨ ਤੇ ਸੀ, ਇਹਨਾਂ ਨੇ ਸਟਾਰਟਿੰਗ 'ਚ ਦੇਖਿਆ। ਅਸੀਂ ਤਾਂ ਲਗਾਤਾਰ ਲਾਈਵ ਵੀਡੀਓ ਕਰ ਰਹੇ ਹਾਂ ਤੇ ਕਦੋਂ ਅਸੀਂ ਇੱਥੇ ਆਈ ਦਾ ਪਤਾ ਲੱਗ ਜਾਂਦਾ। ਪ੍ਰਸ਼ਾਸਨ ਦੇ ਅੰਕੜਿਆਂ ਤੇ ਮੈਂ ਘੱਟ ਜਾਂਦਾ, ਮੈਂ ਉਹ ਅਪਡੇਟ ਦਿਖਾਉਣਾ ਜੋ ਮੈਂ ਅੱਖਾਂ ਦੇ ਨਾਲ ਦੇਖ ਰਿਹਾ ਵਾਂ, ਉਹ ਮੈਂ ਚੀਜ਼ ਤੁਹਾਡੇ ਤੱਕ ਪਹੁੰਚਾਉਣਾ। ਇੱਦਾਂ ਨਹੀਂ ਕਿ ਪ੍ਰਸ਼ਾਸਨ ਨੇ ਜੋ ਕਹਿਤਾ ਬਸ ਉਹੀ ਮੈਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਤੀ, ਮੈਂ ਉੱਦਾਂ ਕਦੇ ਵੀ ਨਹੀਂ ਕਰਦਾ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਘਟ ਗਿਆ, ਤਾਂ ਬਹੁਤ ਵੱਡੀ ਜਾਣਕਾਰੀ ਹੈ, ਵੱਡਾ ਰਾਹਤ ਮਿਲੀ ਹੈ ਲੋਕਾਂ ਨੂੰ। ਲੋਕ ਹਾਲਾਤ ਬੜੇ ਸੀ ਲੋਕਾਂ ਦੇ ਬਹੁਤ ਜ਼ਿਆਦਾ ਮਾੜੇ।